ਬਠਿੰਡਾ ਨਗਰ ਨਿਗਮ ਨੇ ਇੱਕ ਮਹੀਨੇ ਦੇ ਲਈ ਨਕਸ਼ਾ ਮੇਲਾ ਲਗਾਇਆ ਹੋਇਆ ਹੈ। ਇਹ ਨਕਸ਼ਾ ਮੇਲਾ ਜੋ ਕਿ 25 ਮਈ ਤੋਂ ਸ਼ੁਰੂ ਹੋਇਆ ਸੀ, 25 ਜੂਨ ਤੱਕ ਚੱਲੇਗਾ। ਇਸ ਨਕਸ਼ਾ ਮੇਲੇ 'ਚ ਲੋੜੀਂਦੇ ਡਾਕੂਮੈਂਟਸ ਜਮ੍ਹਾਂ ਕਰਵਾ ਕੇ ਬਿਨਾਂ ਕਿਸੇ ਖੱਜਲ ਖੁਆਰੀ ਦੇ ਮੌਕੇ ਤੇ ਹੀ ਨਕਸ਼ੇ ਪਾਸ ਕੀਤੇ ਜਾ ਰਹੇ ਨੇ ਤੇ ਵੱਧ ਤੋਂ ਵੱਧ ਲੋਕ ਇਸ ਦਾ ਲਾਹਾ ਲੈ ਰਹੇ ਹਨ, ਜੋ ਨਗਰ ਨਿਗਮ ਦਫ਼ਤਰ ਆ ਕੇ ਆਪਣੇ ਨਕਸ਼ੇ ਪਾਸ ਕਰਵਾ ਰਹੇ ਨੇ। ਤੇ ਅੱਜ ਇਸ ਨਕਸ਼ਾ ਮੇਲੇ 'ਚ ਸਥਾਨਕ ਸਰਕਾਰਾਂ ਮੰਤਰੀ ਰਵਜੋਤ ਸਿੰਘ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ, ਜਿਨ੍ਹਾਂ ਨੇ ਲਾਭਪਾਤਰੀਆਂ ਨੂੰ ਮੇਲੇ ਦੌਰਾਨ ਪਾਸ ਕੀਤੇ ਗਏ ਰਿਹਾਇਸ਼ੀ ਪਲਾਟਾਂ ਦੇ ਨਕਸ਼ਿਆਂ ਦੀ ਵੰਡ ਕੀਤੀ। ਇਸ ਮੌਕੇ ਉਹਨਾਂ ਕਿਹਾ ਕਿ ਗਰੀਬ ਵਰਗ ਦੇ ਨਾਲ ਸੰਬੰਧਿਤ ਜੋ ਲੋਕ ਕਿਸੇ ਕਾਰਨ ਪ੍ਰਾਈਵੇਟ ਆਰਕੀਟੈਕਟ ਤੋਂ ਨਕਸ਼ੇ ਬਣਾਉਣ ਦੀ ਫੀਸ ਭਰਨ ਤੋਂ ਅਸਮਰਥ ਨੇ, ਉਹਨਾਂ ਦੇ 125 ਗਜ਼ ਤੱਕ ਦੇ ਰਿਹਾਇਸ਼ੀ ਪਲਾਟਾਂ ਦੇ ਨਕਸ਼ੇ ਬਿਨਾਂ ਆਰਕੀਟੈਕਟ ਦੀ ਫੀਸ ਦਿੱਤਿਆਂ ਮਿਊਂਸੀਪਲ ਕਾਰਪੋਰੇਸ਼ਨ ਵੱਲੋਂ ਸਰਕਾਰੀ ਫੀਸ ਤੇ ਪਾਸ ਕੀਤੇ ਜਾਣਗੇ।
आज का जो बठिंडा कॉरपोरेशन में हमारा विजिट था, स्पेशली जो नक्शा मेला लगाया गया आज बठिंडा कॉरपोरेशन में, जिसमें कि जो भी रेजिडेंशियल मैप्स है, ड्राइंग्स है, उनकी क्लियरेंस के लिए, उनके लोगों की हेल्प के लिए। तो देखा हमने कि काफ़ी रश था, लोगों में काफ़ी उत्साह था, बड़ा पॉजिटिव मैसेज गया। तो कोशिश कर रहे कि हम जो भी पेंडिंग नक्शे हैं या नए नक्शे हैं, या किसी भी कारण या किसी की वजह से वो टेक्निकली वो क्लियर नहीं हो पाए, हमारी टीम कॉरपोरेशन की पूरी बिल्डिंग ब्रांच की टीम इधर बैठी है उनको सहयोग देने के लिए, उनकी मदद करने के लिए। अगर किसी के पास कोई फी प्राइवेट आर्किटेक्ट को देने के लिए भी नहीं है, तो हमारे आर्किटेक्ट खुद के डिपार्टमेंट के कॉरपोरेशन में उनका नक्शा बना के उनको हम 5 दिन के अंदर अंदर हम उनको दे देंगे, हैंड ओवर कर देंगे। ਨਹੀਂ, ਦੇਖੋ ਜੀ, ਇਹ ਤਾਂ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੀ ਸਾਨੂੰ ਇਹੀ ਸੁਨੇਹਾ ਦਿੰਦੇ, ਇਹੀ ਦਿਸ਼ਾ ਨਿਰਦੇਸ਼ ਦਿੰਦੇ ਕਿ ਜੇ ਅਸੀਂ ਸੇਵਾ ਵਾਸਤੇ ਆਏ ਹਾਂ ਤੇ ਲੋਕਾਂ ਕਰਕੇ ਆਏ ਹਾਂ। ਤੇ ਲੋਕਾਂ ਦੀ ਸੁਣੋ, ਜੋ ਲੋਕ ਚਾਹੁੰਦੇ ਨੇ ਅਸੀਂ ਉਹੀ ਕਰਾਂਗੇ। ਜੇ ਲੋਕ ਚਾਹਣਗੇ ਕਿ ਅਸੀਂ ਬੱਸ ਸਟੈਂਡ ਇੱਥੇ ਰਵੇ, ਅਸੀਂ ਇੱਥੇ ਰੱਖਾਂਗੇ। ਜੇ ਲੋਕ ਚਾਹਣਗੇ ਬਾਹਰ ਜਾਣਾ, ਬਾਹਰ ਜਾਣਾ। ਇਹ ਸਿਰਫ ਮੈਂ ਕਹੂੰਗਾ ਕਿ ਪਬਲਿਕ ਇੰਟਰਸਟ ਵਿੱਚ ਆ, ਜਨਹਿਤ ਵਿੱਚ ਆ, ਜਿੱਦਾਂ ਲੋਕ ਚਾਹਣਗੇ ਅਸੀਂ ਆਪਾਂ ਉੱਦਾਂ ਕਰਾਂਗੇ। ਨਹੀਂ, ਮੈਂ ਉਹੀ ਕਿਹਾ ਕਿ ਪਬਲਿਕ ਇੰਟਰਸਟ ਵਿੱਚ ਜੋ ਵੀ ਬੈਸਟ ਹੋਊਗਾ, ਲੋਕਾਂ ਦੇ ਹਿੱਤ ਵਿੱਚ ਆਪਾਂ ਸਰਕਾਰ ਉਹੀ ਕਰੇਗੀ।
ਦੂਜੇ ਪਾਸੇ ਨਗਰ ਨਿਗਮ ਦੇ ਮੇਅਰ ਪਦਮਜੀਤ ਮਹਿਤਾ ਨੇ ਇਸ ਗੱਲ ਤੇ ਖੁਸ਼ੀ ਦਾ ਪ੍ਰਗਟਾਵਾ ਕੀਤਾ ਕਿ ਇਸ ਪਾਇਲਟ ਪ੍ਰੋਜੈਕਟ ਦੇ ਲਈ ਪੂਰੇ ਭਾਰਤ ਵਿੱਚੋਂ ਬਠਿੰਡਾ ਚੁਣਿਆ ਗਿਆ ਹੈ।
ਸਰ, ਅੱਜ ਨਕਸ਼ੇ ਮੇਲੇ ਦਾ ਤੀਸਰਾ ਦਿਨ ਹੈ। 25 ਤਰੀਕ ਨੂੰ ਦੁਪਹਿਰੇ 3 ਵਜੇ ਨਕਸ਼ਾ ਮੇਲੇ ਦਾ ਸਟਾਰਟ ਹੋਇਆ ਸੀ। ਅੱਜ ਸਾਡੇ ਲੋਕਲ ਬਾਡੀ ਦੇ ਮਿਨਿਸਟਰ ਸ਼੍ਰੀ ਰਵਜੋਤ ਜੀ ਇੱਥੇ ਆਏ, ਉਹਨਾਂ ਨੇ ਸਾਡਾ ਸਾਥ ਦਿੱਤਾ ਤੇ ਨਕਸ਼ੇ ਮੇਲੇ ਦਾ ਫੁੱਲ ਫਲੈਜਡ ਆਗਾਜ਼ ਕੀਤਾ। ਤੇ ਅੱਜ ਬੜਾ ਹੀ ਖੁਸ਼ੀ ਦਾ ਦਿਨ ਹੈ ਕਿ ਸਾਰੇ ਸਾਡੇ ਬਠਿੰਡੇ ਸ਼ਹਿਰ ਦੇ ਵਾਸੀ ਬਹੁਤ ਹੀ ਘੱਟ ਸਮੇਂ 'ਚ ਨਕਸ਼ਾ ਆਪਦਾ ਰਿਹਾਇਸ਼ੀ ਪਾਸ ਕਰਾ ਰਹੇ ਨੇ ਤੇ ਐਨਓਸੀ ਲੈ ਕੇ ਜਾ ਰਹੇ ਨੇ। ਤੇ ਇਹੀ ਸਾਡਾ ਸੁਪਨਾ ਹੈ, ਇਹੀ ਸਾਡੀ ਕੋਸ਼ਿਸ਼ ਹੈ ਵੀ ਅਸੀਂ ਘੱਟ ਤੋਂ ਗੇੜਿਆਂ 'ਚ ਲੋਕਾਂ ਦਾ ਕੰਮ ਕਰਾ ਸਕੀਏ, ਲੋਕਾਂ ਦੀ ਦਿਹਾੜੀਆਂ ਬਚਾ ਸਕੀਏ। ਲੋਕ ਆਪਦੇ ਦਫ਼ਤਰਾਂ 'ਚੋਂ, ਆਪਦੀ ਦੁਕਾਨਾਂ 'ਚੋਂ ਛੁੱਟੀ ਲੈ ਕੇ ਨਗਰ ਨਿਗਮ ਆਉਂਦੇ ਕੰਮ ਕਰਾਉਣ ਵਾਸਤੇ, ਤੇ ਅਸੀਂ ਬਸ ਇਹੀ ਚਾਹੁੰਦੇ ਕਿ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਨਿਰਾਸ਼ਾ ਨਾ ਹੋਵੇ ਤੇ ਬਾਰ-ਬਾਰ ਉਹਨਾਂ ਨੂੰ ਗੇੜੇ ਨਾ ਕੱਢਣੇ ਪੈਣ। ਉਸੇ ਸੋਚ ਦੇ ਤਹਿਤ, ਉਸੇ ਸੁਪਨੇ ਦੇ ਤਹਿਤ ਅਸੀਂ ਨਕਸ਼ੇ ਮੇਲੇ ਨੂੰ ਸਟਾਰਟ ਕੀਤਾ ਸੀਗਾ ਤੇ ਅੱਜ ਇਹ ਗੱਲ ਕਹਿੰਦੇ ਹੋਏ ਬੜੀ ਖੁਸ਼ੀ ਹੁੰਦੀ ਹੈ ਕਿ 72 ਘੰਟਿਆਂ ਦੇ ਵਿੱਚ ਸਿਰਫ ਇੱਕ ਗੇੜੇ ਦੇ ਨਾਲ ਕਿਸੇ ਦਾ ਵੀ ਰਿਹਾਇਸ਼ੀ ਨਕਸ਼ਾ ਪਾਸ ਹੁੰਦਾ ਤੇ ਉਹ ਆਪਣੇ ਸੁਪਨਿਆਂ ਦੀ ਛੱਤ ਜੋ ਹੈ, ਆਪਣੇ ਜਵਾਕਾਂ ਵਾਸਤੇ, ਆਪਣੇ ਪਰਿਵਾਰ ਵਾਸਤੇ ਜੋ ਨਵਾਂ ਘਰ ਪਾਉਂਦੇ ਨੇ, ਉਹਨਾਂ ਨੂੰ ਉਹ ਛੱਤ ਪਾਉਣ 'ਚ ਕੋਈ ਡਿਲੇ ਨਾ ਹੋਵੇ, ਕਿਸੇ ਤਰ੍ਹਾਂ ਦੀ ਅੜਚਨ ਨਾ ਆਵੇ, ਕਿਸੇ ਤਰ੍ਹਾਂ ਦੀ ਰੁਕਾਵਟ ਨਾ ਆਵੇ। ਇਸ ਲਈ ਅਸੀਂ ਸਾਡੇ ਲੋਕਲ ਬਾਡੀ ਦੇ ਮਿਨਿਸਟਰ ਸ਼੍ਰੀ ਰਵਜੋਤ ਜੀ ਨੂੰ ਬੁਲਾਇਆ ਸੀਗਾ ਤੇ ਸ਼੍ਰੀ ਭਗਵੰਤ ਮਾਨ ਸਾਡੇ ਸੀਐਮ ਸਾਹਿਬ ਦੀ ਅਗਵਾਈ ਹੇਠ ਅਸੀਂ ਇਹ ਕੰਮ ਕੀਤਾ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਤੇ ਇਸ ਦੌਰਾਨ ਜਿਨ੍ਹਾਂ ਲੋਕਾਂ ਦੇ ਨਕਸ਼ੇ ਇਸ ਨਕਸ਼ਾ ਮੇਲੇ 'ਚ ਤੁਰੰਤ ਹੀ ਪਾਸ ਹੋਏ, ਉਹ ਵੀ ਬੇਹੱਦ ਖੁਸ਼ ਅਤੇ ਉਤਸ਼ਾਹਿਤ ਨਜ਼ਰ ਆਏ।
ਸਾਡਾ ਜੋ ਸੁਸਾਇਟੀ ਹੈ, 1981 ਦੀ ਸੁਸਾਇਟੀ ਹੈ, ਜਿਹਦੇ ਨਕਸ਼ੇ ਨਹੀਂ ਪਾਸ ਹੋ ਰਹੇ ਸੀ। ਮੇਅਰ ਸਾਹਿਬ ਦਾ ਸਦਕਾ ਉਹਨਾਂ ਦਾ ਬਹੁਤ ਵਧੀਆ ਉਪਰਾਲਾ ਕੀਤਾ ਗਿਆ, ਜੋ ਕਿ ਪੰਜਾਬ ਦੇ ਵਿੱਚ ਪਹਿਲੀ ਵਾਰੀ ਨਕਸ਼ੇ ਮੇਲੇ ਦਾ ਆਗਾਜ਼ ਕੀਤਾ ਗਿਆ। ਪੰਜਾਬ ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਮੇਅਰ ਸਾਹਿਬ ਦਾ ਸਪੈਸ਼ਲ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਗੱਲ ਸੁਣੀ ਤੇ 335 ਫੈਮਲੀਆਂ ਜੋ ਕਿ 1981 ਦੇ ਪਲਾਟ ਲਿੱਤੇ ਹੋਏ ਆ, 335 ਫੈਮਲੀਆਂ ਹੈ, ਜਿਨ੍ਹਾਂ ਦੇ ਨਕਸ਼ੇ ਮੇਅਰ ਸਾਹਿਬ ਨੇ 2 ਦਿਨਾਂ ਦੇ ਵਿੱਚ ਪਾਸ ਕਰਨ ਦਾ ਸਾਡੇ ਨਾਲ ਵਾਅਦਾ ਕੀਤਾ ਤੇ ਮੇਅਰ ਸਾਹਿਬ ਨੇ ਸਾਡੇ ਨਕਸ਼ੇ ਪਾਸ ਵੀ ਕੀਤੇ। ਅਸੀਂ ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਮੇਅਰ ਸਾਹਿਬ ਦਾ, ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ।
ਤੇ ਅੱਜ ਜਿਹੜਾ ਇਹ ਨਕਸ਼ਾ ਮੇਲਾ ਦਾ ਆਗਾਜ਼ ਹੋਇਆ ਹੈ, ਇਹ ਪੰਜਾਬ ਦਾ ਇੱਕ ਆਪਣੇ ਆਪ ਦੇ ਵਿੱਚ ਬਹੁਤ ਨਵਾਂ ਪ੍ਰੋਜੈਕਟ ਹੈ, ਜਿਹਦੇ ਨਾਲ ਕਿ ਬਠਿੰਡਾ ਦੀ ਪਬਲਿਕ ਨੂੰ ਤੇ ਸਾਡੀ ਹਾਊਸ ਬਿਲਡਿੰਗ ਸੁਸਾਇਟੀ ਨੂੰ ਮੇਨ ਤੌਰ ਤੇ ਇਸ ਦਾ ਬਹੁਤ ਜ਼ਿਆਦਾ ਫਾਇਦਾ ਹੋਇਆ ਹੈ। ਸਾਡੀ ਕਮੇਟੀ ਹੈ ਜਿਹੜੀ, ਇਹ 1981 ਦੀ ਸੁਸਾਇਟੀ ਸੀ ਤੇ 1981 ਤੋਂ ਇੱਥੇ ਇੱਕ ਵੀ ਕੋਈ ਨਕਸ਼ਾ ਪਾਸ ਨਹੀਂ ਹੋਇਆ ਸੀ, ਕੋਈ ਕੰਮ ਨਹੀਂ ਸੀ ਹੋਇਆ। ਪਰੰਤੂ ਜੋ ਸਾਡੀ ਕਮੇਟੀ ਬਣੀ, ਸਾਡੇ ਰਵਿੰਦਰ ਕੁਮਾਰ ਪ੍ਰਧਾਨ ਜੀ, ਇਹਨਾਂ ਨੇ ਬਹੁਤ ਮਿਹਨਤ ਕੀਤੀ, ਮੇਅਰ ਸਾਹਿਬ ਨੂੰ ਮਿਲੇ ਤਾਂ ਮੇਅਰ ਸਾਹਿਬ ਨੇ ਵੀ ਬਹੁਤ ਵਿਸ਼ਵਾਸ ਦਵਾਇਆ ਵੀ ਤੁਹਾਡਾ ਕੰਮ ਹੋ ਜਾਊਗਾ ਤੇ ਉਹ ਕੰਮ ਸਫਲ ਵੀ ਹੋ ਗਿਆ। ਅੱਜ ਸਾਡੇ ਨਕਸ਼ੇ ਪਾਸ ਹੋ ਗਏ ਤੇ ਤਿੰਨ ਨਕਸ਼ੇ ਸਾਡੇ ਪਾਸ ਹੋ ਗਏ, ਬਾਕੀ ਨਕਸ਼ੇ ਨੇ ਜਿਹੜੇ ਉਹ ਵਨ ਟਾਈਮ ਹੀ ਪਾਸ ਹੋ ਜਾਣਗੇ। ਨਹੀਂ ਤਾਂ ਬਠਿੰਡੇ ਦੇ ਵਿੱਚ ਨਗਰ ਨਿਗਮ ਦੇ ਵਿੱਚੋਂ ਨਕਸ਼ਾ ਪਾਸ ਕਰਾਉਣਾ, ਕਹਿੰਦੇ ਹੁੰਦੇ ਵੀ ਕੋਈ ਖਾਲਾ ਜੀ ਦਾ ਵਾੜਾ ਨਹੀਂ ਸੀ, ਕੋਈ ਸੌਖਾ ਕੰਮ ਨਹੀਂ ਸੀ। ਬੰਦੇ ਨੂੰ ਕੰਮ ਛੱਡ ਕੇ 2-2, 3-3 ਮਹੀਨੇ ਗੇੜੇ ਲਾਉਣੇ ਪੈਂਦੇ ਸੀ ਤੇ ਇਹ ਬਹੁਤ ਹੀ ਵਧੀਆ ਮੇਅਰ ਸਾਹਿਬ ਨੇ ਵਧੀਆ ਉਪਰਾਲਾ ਕੀਤਾ ਹੈ। ਇਹੋ ਜਿਹੇ ਨੌਜਵਾਨ ਬੱਚੇ ਜੇ ਅੱਗੇ ਆਉਣ, ਮਤਲਬ ਮੈਂ ਕਹਿੰਦੀ ਹਾਂ ਮਿਨਿਸਟਰ ਤੱਕ, ਪੀਐਮ ਤੱਕ ਬਣਨ, ਤਾਂ ਸਾਡਾ ਦੇਸ਼ ਹੈ ਤਰੱਕੀ ਦੇ ਰਾਹ ਤੇ ਚੱਲ ਹੀ ਪਿਆ।
ਸੁਖਮੰਦਰ ਸਿੰਘ ਦੇ ਨਾਲ bureau report, Fastway news, Bathinda Khabarnama.